ਅਸੀਂ ਸੰਸਾਰੀ ਲੋਕ ਆਪਣੀਆਂ ਇੱਛਾਵਾਂ ਲੋੜਾਂ ਨੂੰ ਵਧਾਈ ਜਾਂਦੇ ਹਾਂ। ਉਹਦਾ ਕਾਰਨ ਇਹ ਹੋਇਆ ਵੀ ਸਾਨੂੰ ਇੱਕ ਤਾਂ ਅਸੀਂ ਟਾਈਮ ਹੀ ਨਹੀਂ ਮਿਲਿਆ ਧਰਮ ਵਾਸਤੇ ਮਿਲਦਾ, ਸਾਡੇ ਬੱਚਿਆਂ ਨੂੰ ਵੀ ਨਹੀਂ ਮਿਲਦਾ। ਬਚਪਨ 'ਚ ਅਸੀਂ ਉਹਨਾਂ ਨੂੰ ਪੜ੍ਹਾਈ ਚਲਾ ਦਿੰਦੇ ਹਾਂ, ਆਪ ਵੀ ਅਸੀਂ ਸਾਰਾ ਦਿਨ ਭੱਜੇ ਫਿਰੀ ਜਾਂਦੇ ਹਾਂ। ਧਰਮ ਵਾਸਤੇ ਤਾਂ ਜਨਮ ਤਾਂ ਧਰਮ ਕਮਾਉਣ ਵਾਸਤੇ ਹੋਇਆ ਸੀ, ਉਹਦੇ ਵਾਸਤੇ ਸਾਡੇ ਕੋਲ ਟਾਈਮ ਹੈ ਜੀ।
ਬਿਲਕੁਲ।
ਇਹ ਗੱਲ ਨੂੰ ਸਮਝਣਾ ਪਊ, ਵਿਚਾਰਨਾ ਪਊਗਾ। ਉਹ ਇਹ ਗੱਲ ਅਸੀਂ ਭੁੱਲ ਗਏ ਜਾਣੀ। ਕਿਉਂ ਯਾਦ ਕਰਾਇਆ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣ ਆਇਆ ਸੀ। ਲਾਹਾ ਉਹ ਹੁੰਦਾ ਜਿਹੜਾ ਜਾਂਦਿਆਂ ਦੇ ਸਾਡੇ ਨਾਲ ਜਾਵੇ।
ਜੀ
ਲਾਹਾ ਤਾਂ ਉਹੀ ਹੈ ਨਾ ਵੀ ਜਾਣ ਲੱਗਿਆਂ ਦੇ ਨਾਲ ਜਾਵੇ।
ਬਿਲਕੁਲ ਜੀ।
ਸੰਸਾਰ ਦੀ ਕੋਈ ਵੀ ਵਸਤੂ, ਕੋਈ ਵੀ ਪਦਾਰਥ ਸਾਡੇ ਨਾਲ ਨਹੀਂ ਜਾਣਾ। ਨਾਲ ਸਾਡੇ ਕੀ ਜਾਣਾ? ਨਾਲ ਜਾਣਾ ਸਾਡੇ ਅਕਲ। ਅਕਲੇ ਲੈ ਕੇ ਅਕਲੇ ਅਸੀਂ ਸਾਡਾ ਅਸੀਂ ਅਕਲ ਰੂਪੇ ਹਾਂ। ਖਾਲਸਾ ਮੇਰਾ ਬੁੱਧ ਔਰ ਗਿਆਨ ਹੈ। ਜਾਂ ਤਾਂ ਸਾਡਾ ਗਿਆਨ ਅਕਲ ਘਟ ਜੂਗੀ ਜਾਂ ਵੱਧ ਜੂਗੀ,
ਵਾਹਿਗੁਰੂ
ਜਾਂ ਤਾਂ ਮਨ ਸਾਡਾ ਮੈਲਾ ਹੋ ਜੂਗਾ ਜਾਂ ਮਨ ਸਾਡਾ ਨਿਰਮਲ ਹੋ ਜੂਗਾ।
ਵਾਹਿਗੁਰੂ।
ਨਿਰਮਲ ਹੋ ਗਿਆ ਅਕਲ ਵਧ ਗਈ, ਮੈਲਾ ਹੋ ਗਿਆ ਅਕਲ ਘਟ ਗਈ। ਹੁਣ ਮਨ ਨੂੰ ਮੈਲਾ ਨਹੀਂ ਕਰਨਾ, ਨਿਰਮਲ ਰੱਖਣਾ, ਨਿਰਮਲ ਹੋਰ ਕਰਨਾ। ਇਹ ਮੈਲਾ ਕਰਨ ਵਾਲੀਆਂ ਚੀਜ਼ਾਂ ਨੇ ਕਾਮ, ਕ੍ਰੋਧ, ਲੋਭ, ਹੰਕਾਰ। ਜਿੰਨੇ ਇਹ ਘਟਣਗੇ ਓਨਾ ਮਨ ਨਿਰਮਲ ਹੋਈ ਜਾਊਗਾ। ਮੂਲ ਗੱਲ ਇਹੀ ਹੈ ਸਾਰੀ ਗੁਰਬਾਣੀ 'ਚ। ਜੇ ਅਸੀਂ ਇੰਨੀ ਗੱਲ ਨੂੰ ਸਮਝ ਕੇ ਹੀ ਕੰਮ ਕਰਨ ਲੱਗ ਜਾਈਏ, ਉਹ ਘਟਾਉਣ ਲੱਗ ਜਾਈਏ, ਲੋਭ ਘਟਾਉਣ ਲੱਗ ਜਾਈਏ, ਇੱਛਾਵਾਂ ਦੇਖੋ ਨਾ, ਸਾਧੂ ਸੰਤਾਂ ਦੀਆਂ ਕੋਲ ਸਮਾਨ ਨਹੀਂ ਹੁੰਦਾ ਕੋਈ, ਇੱਛਾਵਾਂ ਥੋੜ੍ਹੀਆਂ ਹੁੰਦੀਆਂ ਨੇ।
ਜੀ
ਕਿਉਂ? ਉਹ ਆਪਣੇ ਜਿਹੜੇ ਕੰਮ ਆਏ ਨੇ ਉਹ ਕੰਮ ਕਰਦੇ ਹੁੰਦੇ ਨੇ। ਅਸੀਂ ਉਹਨਾਂ ਦੀ ਪੂਜਾ ਵੀ ਤਾਂ ਹੀ ਕਰਦੇ,
ਹੂੰ
ਹਾਲਾਂਕਿ ਰੋਟੀ ਸਾਡੇ ਕੋਲੋਂ ਹੀ ਖਾਂਦੇ ਨੇ ਉਹ, ਕਈ ਵਾਰ
ਜੀ
ਸਾਡੇ ਤੇ ਡਿਪੈਂਡੈਂਟ ਨੇ, ਪੈਰਾਂ 'ਚ ਅਸੀਂ ਉਹਨਾਂ ਦੇ ਜਾਂਦੇ ਹਾਂ।
ਜੀ
ਉਹ ਆਪਣਾ ਕੰਮ ਉਹ ਕਰਦੇ ਨੇ ਜਿਹੜਾ ਉਹਨਾਂ ਦੇ ਨਾਲ ਜਾਣ ਵਾਲੀ ਕਮਾਈ ਆ ਉਹ ਕਰਦੇ ਨੇ। ਤਾਂ ਸਾਨੂੰ ਉਹਨਾਂ ਦੀ ਰੀਸ ਕਰਨੀ ਚਾਹੀਦੀ ਆ, ਉਹਨਾਂ ਦੇ ਮੱਥੇ ਨਹੀਂ ਟੇਕਣੇ। ਖਾਲੀ ਮੱਥੇ ਟੇਕਿਆ ਉਹ ਨਹੀਂ ਘੁੰਮਣ।
ਬਸ ਬਸ ਆਹੀ ਫਰਕ
ਜਿਵੇਂ ਉਹ ਕਰਦੇ ਨੇ ਉਹ ਕੰਮ ਕਰੋ।
ਜੀ।
ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਦੀਆਂ ਸਾਖੀਆਂ ਸੁਣਨ ਚੋਂ ਕੁਝ ਨਹੀਂ ਮਿਲਣਾ, ਜੋ ਗੁਰੂ ਨੇ ਕੰਮ ਕਿਹਾ ਗੁਰਬਾਣੀ ਚੋਂ ਕਰੋ। ਇੰਨਾ ਮੈਸੇਜ ਹੈ। ਇਹ ਬਹੁਤ ਗੱਲ ਤਾਂ ਕਮਾਈ ਦੀ ਹੈ, ਵੱਡੀ ਹੈ। ਬਾਕੀ ਜਿੰਨਾ ਮਰਜ਼ੀ ਕਰੇ ਜੇ, ਆਖਰ ਤਾਂ ਗੱਲ ਇੱਥੇ ਹੀ ਮੁੱਕਣੀ ਹੈ। ਜੋ ਗੁਰੂ ਕਹਿੰਦਾ ਭਾਈ ਉਹ ਕੰਮ ਕਰੋ।